ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਮਾਰਨਿੰਗ ਦੇ ਸਾਢੇ ਸੱਤ, ਪੌਣੇ ਅੱਠ ਦਾ ਹੋ ਗਿਆ ਤੇ ਅੱਜ ਗੁਰੂ ਆਦਰ ਦੀ ਲੋਹੜੀ ਮਨਾਈ ਜਾਣੀ ਹੈ ਜੀ। ਲੋਹੜੀ ਦਾ ਦਿਨ ਹੈ। ਪਹਿਲਾਂ ਤਾਂ ਸਾਰਿਆਂ ਨੂੰ ਹੈਪੀ ਲੋਹੜੀ, ਬਹੁਤ ਬਹੁਤ ਮੁਬਾਰਕਾਂ ਤੇ ਜਿਉਂਦੇ ਵਸਦੇ ਰਹਿਣ, ਵੱਡੀਆਂ ਉਮਰ ਵਾਲੇ ਹੋਣ ਪੁੱਤ, ਹਨਾ। ਤੇ ਆਪਾਂ ਜੀ ਅੱਜ ਲੋਹੜੀ ਦਾ ਤਿਉਹਾਰ, ਮਹਾਰਾਜ ਦਾ ਸ਼ੁਕਰਾਨਾ ਕਰਿਆ। ਅਖੰਡ ਪਾਠ ਸਾਹਿਬ ਜੀ ਪ੍ਰਕਾਸ਼ ਹੋਣਗੇ ਅੱਜ ਤੇ ਅਸੀਂ ਜਾਵਾਂਗੇ ਅਖੰਡ ਪਾਠ ਸਾਹਿਬ ਜੀ ਤੇ, ਪ੍ਰਕਾਸ਼ ਹੋਊਗਾ ਅੱਜ। ਤੇ ਅੱਜ ਵੀ ਜਾਵਾਂਗੇ, ਕੱਲ ਨੂੰ ਵੀ ਜਾਵਾਂਗੇ, ਪਰਸੋਂ ਨੂੰ ਤਾਂ ਜਾਣਾ ਹੀ ਜਾਣਾ ਕਿਉਂਕਿ ਅਖੰਡ ਪਾਠ ਤਿੰਨ ਦਿਨ, ਤੀਜੇ ਦਿਨ ਭੋਗ ਪਊਗਾ। ਤੇ ਅਸੀਂ ਮੱਝਾਂ ਮੁੱਝਾਂ ਸਾਂਭ ਕੇ ਜਾਵਾਂਗੇ। ਸੁਖ ਬੀਬੀ ਪਹਿਲਾਂ ਦੀ ਗਈ ਹੋਈ ਆ, ਤਿੰਨ ਚਾਰ ਦਿਨ ਹੋ ਗਏ ਗਈ ਨੂੰ, ਤੇ ਸੁਖਮਨ ਕੱਲ ਗਈ ਹੈਗੀ, ਅਸੀਂ ਅੱਜ ਜਾਵਾਂਗੇ। ਸੁਖਮਨ ਨੂੰ ਸਕੂਲ, ਗੁਰਮਨ ਨੂੰ ਸਕੂਲ ਤੋਰ ਕੇ ਜਾਵਾਂਗੇ ਕਿਉਂਕਿ ਗੁਰਮਨ ਦਾ ਅੱਜ ਹੈਗਾ ਪੇਪਰ। ਤੇ ਅਸੀਂ ਮੱਝਾਂ ਸਾਂਭ ਕੇ, ਕੰਮ ਧੰਦਾ ਕਰਕੇ, ਝਾੜੂ ਸਾਰੀ ਸਫਾਈ ਹੋ ਗਈ ਆਪਣੀ, ਝਾੜੂ ਲਾ ਦਿੱਤਾ ਹੈਗਾ, ਅੰਦਰ ਬਾਹਰ ਕੱਲੀ ਰਸੋਈ ਰਹਿ ਗਈ ਹੈ ਤੇ ਚੱਕ ਧਾਰ ਗੁਰਮਨ ਨੇ ਕਰਾ ਦਿੱਤੀ ਹੈ। ਤੇ ਹੁਣ ਮੈਂ ਗੁਰਮਨ ਦਾ ਸਿਰ ਵਾਹ ਕੇ ਹਨਾ ਗੁਰਮਨ ਨੂੰ ਰੋਟੀ ਬਣਾ ਕੇ ਦਿੰਨੀ ਆਂਗੀ। ਨਹੀਂ ਇੱਕ ਇੱਕ ਦੋ ਦੋ ਅਸੀਂ ਖਾ ਲਾਂਗੇ ਕਿਉਂਕਿ ਤੁਹਾਨੂੰ ਪਤਾ ਹੀ ਹੈ ਪ੍ਰੋਗਰਾਮ 'ਚ ਇੱਕ ਵੇਲੇ ਬਣਦੀ ਹੈ ਰੋਟੀ। ਰੋਟੀ ਖਾ ਕੇ, ਭਾਂਡੇ ਮਾਂਜ ਕੇ, ਮੱਝਾਂ ਸਾਂਭ ਕੇ ਆਪਾਂ ਫੇਰ ਜਾਵਾਂਗੇ। ਅਖੰਡ ਪਾਠ ਸਾਹਿਬ ਜੀ ਹੋਣਗੇ ਨੌ ਸਾਢੇ ਨੌ ਵਜੇ ਪ੍ਰਕਾਸ਼ ਹੋਣਗੇ ਤੇ ਵਗ ਜਾਂਗੇ। ਚਲੋ ਉਦੋਂ ਨੂੰ ਤਾਂ ਆਪਾਂ ਕੰਮ ਕਰਕੇ, ਕਿਉਂਕਿ ਵੱਡਾ ਵੱਡੀ ਗੱਲ ਗੁਰਮਨ ਦੀ ਹੈ ਵੀ ਇਹਨੂੰ ਤੋਰ ਕੇ ਜਾਵਾਂਗੇ, ਪੌਣੇ ਨੌ ਵਜੇ ਜਾਊਗੀ ਤੇ ਓਨਾ ਚਿਰ ਕੰਮ ਕਰ ਲਾਂਗੇ। ਤੇ ਸਰਦਾਰ ਜੀ ਕਹਿੰਦੇ ਇੰਨੇ ਚਲ ਮੈਂ ਗੱਡੀ ਸਾਫ਼ ਕਰ ਲੈਣੀ ਆ, ਮੱਝਾਂ ਵੀ ਹਜੇ ਠੰਡ ਅੰਦਰ ਹੀ ਨੇਗੀਆਂ ਹਨਾ, ਕਹਿੰਦੇ ਇੰਨੇ ਚਲ ਮੈਂ ਗੱਡੀ ਸਾਫ਼ ਕਰ ਲੈਣਾ ਗਾ। ਤੇ ਹੁਣ ਮੈਂ ਵਾਹੁਣੀ ਆ ਜੀ ਗੁਰਮਨ ਦਾ ਸਿਰ, ਆਪਾਂ ਫੇਰ ਮਿਲਦੇ ਹਾਂ ਤੁਹਾਨੂੰ ਠਹਿਰ ਕੇ। ਲੋ ਜੀ, ਜਿਹੜਾ ਟਾਈਮ ਹੈ ਨੌ ਵੱਜ ਕੇ ਪੈਂਤੀ ਮਿੰਟ ਹੋ ਗਏ ਨੇ। ਸਰਦਾਰ ਜੀ ਖੋਲਣ ਗਏ ਨੇ ਬਾਹਰ, ਆਪਾਂ ਤਿਆਰ ਹੋ ਗਿਆ, ਤਿਆਰ ਆਪਾਂ ਹੋ ਗਿਆਂਗੇ। ਮੈਂ ਪਹਿਨਿਆ ਹਰਾ ਸੂਟ ਅੱਜ ਕਿਉਂਕਿ ਕੋਠੀ 'ਚ ਕਢਾਈ ਕਢੂਈ ਹੁੰਦੀ ਹੁੰਦੀ ਕੱਢਿਆ ਹੋਇਆਗਾ। ਸਰਦਾਰ ਜੀ ਖੋਲਣ ਗਏ ਹੋਏ ਨੇ ਬਾਹਰ ਤੇ ਆਪਾਂ ਤਿਆਰ ਹੋ ਗਏ। ਦੁੱਧਾ ਹੀ ਢੋਲੀ ਨਾ ਭੁੱਲ ਜਾ ਧਰਨੀ, ਕੱਲੀ ਦੁੱਧਾਂ ਦੀ ਢੋਲੀ ਰਹਿ ਗਈ ਆ। ਥੋੜਾ ਥੋੜਾ ਸਮਾਨ ਆਪਾਂ ਲਈ ਜਾਈ ਜਾਵਾਂਗੇ ਗੱਡੀ 'ਚ ਹਰ ਰੋਜ਼, ਕਿਉਂਕਿ ਇਕੱਠਾ ਟਿਕਣਾ ਨਹੀਂ, ਫਿਰ ਭੋਗ ਵਾਲੇ ਦਿਨ ਤਾਂ ਸਾਡੇ ਬਹੁਤ ਸਾਰੇ ਜਾਣਗੇ।
ਜੀ ਤਾਂ ਬੰਦ ਕਰਦੇ, ਚੱਲੀ ਜਾਂਦੀ ਹੈ।
ਕੋਈ ਨਾ, ਗੇੜਾ ਆ ਗਿਆ ਆਪੇ ਖੜ ਜੂ। ਉਹ ਤਾਂ ਵਾਧੂ ਘੱਟ ਕੱਪੜੇ ਨੇ, ਕੱਪੜੇ ਤਾਂ ਮੈਂ ਧੋ ਤੇ, ਇੱਧਰ ਕੱਪੜੇ ਧੋ ਤੇ, ਉਹ ਰਜਾਈ ਡਾਈ ਹੋਈ ਆ ਜੀ, ਉਹ ਕੋਠੇ ਤੇ ਪਾ ਤੇ ਧੋ ਕੇ, ਤੇ ਇੱਧਰ ਤਾਰ ਭਰ ਦਿੱਤੀ।
ਅਸੀਂ ਤੈਨੂੰ ਲਾਦੀ ਉੱਥੇ ਲਾ ਦੇ।
ਅੱਜ ਸੋਹਣਾ ਧੁੱਪਾ, ਕੱਲ ਤੋਂ ਸੋਹਣੀ ਧੁੱਪ ਹੈ, ਕੱਲ ਸਾਰਾ ਦਿਨ ਮੀਂਹ ਤੇ ਹਵਾ ਚੱਲੀ ਗਈ ਹੈਗੀ, ਅੱਜ ਕੁਛ ਥੋੜਾ ਤਾਂ ਲੇਟ ਹੋ ਗਏ।
ਆਹ ਤਾਂ ਸਾਮਾਨ ਕਿੰਨੇ ਪਿਆ?
ਇੱਥੇ ਧਰ ਦੇਗਾ ਨੂੰ ਕੀ ਹੁਣ ਨਾਲ ਲੈ ਜਾਣਾ, ਨਹੀਂ ਫਿਰ ਦੋ ਸਾਹਮਣੇ ਔਖੇ ਹੋ ਜਾਣਗੇ ਨਾ।
ਉਹ ਕਿੱਧਰ ਲੈ ਕਿੱਧਰ ਲੈ ਗਈ?
ਅਹ ਤੇ ਹੁਣ ਸਰਦਾਰ ਜੀ ਨੇ ਗੱਡੀ ਸਟਾਰਟ ਕਰ ਲਈ ਤੇ ਦੁੱਧ ਮੂਹਰੇ ਧਰਾਂਗੇ। ਉਹ ਹਾਂ, ਉਹ ਭਰੀ ਹੋਈ ਹੈਗੀ, ਇਹ ਚੋਂ ਮੈਂ ਕੱਢਿਆ ਨਹੀਂ ਹੈਗਾ ਜਮੀ ਵੀ।
ਪਰ ਐਂ ਧਰ ਲੇਂਗੇ ਅੱਜ।
ਪੈਰਾਂ 'ਚ ਧਰ ਲੂੰ, ਹਾਂ, ਉੱਥੇ ਹੱਥ 'ਚ ਫੜ ਲੂੰ। ਸਲਕ ਸਲਕ ਕਿਤੇ ਗੱਡੀ ਨਾ ਖਰਾਬ ਹੋ ਜੀ। ਉੱਥੇ ਟਾਕੀ ਤਾਂ ਨਹੀਂ ਵੱਜਦੀ? ਪੂਰੀ ਭਰੀ ਹੋਈ ਹੈ, ਹੁਣ ਹੋ ਜੇ। ਚਲੋ, ਵਾਹਿਗੁਰੂ ਦਾ ਨਾਮ। ਟਾਈਮ ਬਹੁਤ ਹੋ ਗਿਆ। ਚਲੋ, ਗੱਡੀ ਬੈਕ ਲਵਾਵਾਂ ਮੈਂ। ਹਮ। ਇੱਧਰ ਜਿੰਦੇ ਕੁੰਡੇ ਲਾ ਦਿੱਤੇ ਨੇ ਆਪਣੇ। ਮਾਸੀ ਕੇ ਹੈਗੇ ਨੇ ਘਰੇ ਅੱਜ, ਇਹ ਕੱਲ ਨੂੰ ਜਾਣਗੇ, ਪਰਸੋਂ ਨੂੰ ਜਾਣਗੇ, ਦੋ ਦਿਨ ਜਾਣਗੇ। ਅੱਜ ਇਹਨਾਂ ਨੂੰ ਡਿੱਕਾ ਜਾਇਆ ਨਹੀਂ ਜਾਂਦਾ ਨਾ। ਬਾਕੀ ਸਾਰੇ ਘਰ ਪਰਸੋਂ ਨੂੰ ਜਾਣਗੇ, ਸਾਡੇ ਬਹੁਤ ਸਾਰੇ ਘਰ ਜਾਣਗੇ ਉਰੋਂ ਪਿੰਡ ਚੋਂ।
ਆ ਜਾ, ਬਸ ਬਸ, ਬਹੁਤ ਨੇ।
ਆ ਜਾਓ।
ਹਾਂਜੀ।
ਤੇ ਆਪਾਂ ਚਲੋ ਆਏ ਰਵੀ।
ਸੁਖਣਾ ਫੜ ਲੈ। ਅ ਵਿਰਲੇ ਵਿਰਲੇ ਫੁੱਲ ਗੂੜੇ ਨਾ, ਗੂੜੇ ਨਾ।
ਕੀ ਬਣਾਉਂਦੇ ਨੇ ਇਹ? ਬਣਾਉਂਦੇ ਨੇ।
ਹਾਂ, ਆਏ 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 ਆਏ, ਗੂੜੇ ਨਾ ਫੁੱਲ ਬਸ। ਹਾਂ ਹਾਂ, ਥੋੜੇ ਥੋੜੇ ਫੁੱਲ।
ਆਉਂਦਾ ਬਰਾਬਲੀ ਨਹੀਂ ਲਿਖਣਾ।
ਮੈਂ ਲਿਖ ਦਿੰਨੀ ਆ।
ਚੱਲ ਲਿਖੀ ਜਾਂਦੇ ਪਹਿਲਾਂ। ਐਨੇ ਨਹੀਂ, ਐਨੇ ਨਹੀਂ।
ਹੱਥ 'ਚ ਵਾਲੇ ਆ।
ਐਡਾ ਕੁ ਠੀਕ ਆ, ਹੋਰ ਲੰਬਾ ਕਰਾਂ?
ਹੋਰ ਕਰਦੇ, ਹੋਰ ਕਰਦੇ ਥੋੜਾ ਜਿਹਾ। ਛੇਤੀ ਛੇਤੀ ਕਰਦੇ, ਉਹ ਲਾਣ ਜਾਂਦੇ ਨੇ।
ਚਾਰ ਕਿਨੂੰ ਆਉਂਦਾ ਨਹੀਂ ਲਿਖਣਾ।
ਚੱਲ ਬਸ ਬਸ, ਬਹੁਤ ਹੈ।
ਇੰਨਾ ਲੰਮਾ ਕਿਉਂ ਲੈ ਗਏ?
ਬਹੁਤ ਹੈ।
ਸਤਿ ਸ਼੍ਰੀ ਅਕਾਲ ਮਾਮਾ ਜੀ। ਚੱਲ ਚੱਲ ਚੱਲ।
ਸੋਹਣਾ ਫੁੱਲ ਤਾਂ ਨਹੀਂ ਲੱਗੇ ਕਿਤੇ ਹੱਥ ਤੇ, ਮੂੰਹ ਤੇ।
ਬਸ।
ਚੱਲ ਲਿਆ ਹੋਰ ਫੁੱਲ, ਹੋਰ ਫੁੱਲ ਲਿਆ।
ਭੱਜ ਕੇ ਲਿਆ, ਫੜਾਓ ਜਲਦੀ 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 ਜਲਦੀ।
ਘਾਹ ਦੇ ਗਏ ਕਾਲ ਸਾਰ ਤੈਨੂੰ ਦਾ ਵੀ ਘਾਹ ਦੇ ਕੇ ਉੱਤਰ ਗਏ ਹੈ।
ਇੱਧਰਲੇ ਪਾਸੇ ਵੀ ਆ ਜਾਓ।
ਸਤਿਨਾਮ।
ਤੂੰ ਕੀ ਕੰਮ ਕਰਦਾ ਭਾਈ? ਚਾਂਬਲਾ ਬੈਠਾ ਅੱਜ ਇਹ। ਦੇਖਿਓ ਆ ਲੈ।
ਬੋਲੇ ਕੀ?
ਹਾਂ, ਆ ਜਾ। ਭਾਬੀ ਕੋਲ ਜਾਂਦਾ ਸੀ, ਇਹ ਵੀ ਕੰਮ ਕਰਨ ਲੱਗੀ ਸੀ ਬਾਪੀ। ਉਹ ਕਹਿੰਦੀ ਹੈ ਭਰਜਾਈ, ਭਾਬੀ ਕੋਲ ਜਾਣਾ। ਉਹ ਨਹੀਂ ਪਤਾ ਨਹੀਂ ਪਹਿਲੇ ਨਹੀਂ ਵੱਜਣ ਦਿੰਦੀ। ਭਾਬੀ ਦਾ ਫੋਨ ਆਇਆ ਸੀ।
ਹਾਂ, ਉਹ ਕਹਿੰਦੀ ਆ ਮੰਮੀ ਬਾਬੀ ਦਾ ਫੋਨ ਆਇਆ।
ਭਾਬੀ ਦਾ ਫੋਨ ਆਇਆ ਸੀ। ਐਲ ਸੀ ਡੀ ਤੇ ਲਾ ਕੇ। ਹਾਂ, ਮੋਬਾਈਲ 'ਚ ਹੈ,
ਨਾ ਗੱਪ ਮਾਰਦੀ ਹੈ।
ਫੋਨ ਤੇ।
ਫੋਨ ਤੇ।
ਮਾਮਾ ਜੀ ਨੂੰ ਕਹਿੰਦੀ ਕਹਿੰਦੀ ਮੈਂ ਫੋਨ ਨਹੀਂ ਦੇਖਦੀ।
ਅੱਛਾ, ਅਹ ਇਹ ਨਾ ਉਦੋਂ ਗਈ ਸੀ, ਤੇਰੇ ਮਾਮੇ ਨੇ ਡਰਾਤੀ, ਕਹਿੰਦਾ ਮੋਬਾਈਲ ਨਾ ਦੇਖੀ, ਕੀ ਤੋਂ ਕਰ ਬੜਾ ਟੀਕਾ ਲਵਾ ਦੂੰ ਨਾ ਕਿਹਾ ਸੀ, ਕਹਿੰਦਾ
ਹੂੰ।
ਹਾਂ, ਦੇਖਦੀ ਨੀ ਮੋਬਾਈਲ ਤਾਂ ਹਟ ਗਈ ਇਹ।
ਟੀਕਾ ਲਵਾ ਦੂੰ। ਉਹ ਮ- ਉਦੋਂ ਨਹੀਂ ਹਟ ਗਈ ਹਨਾ। ਰਾਤ ਦੇਖਿਆ ਸੀ ਫੋਨ?
ਹੂੰ।
ਕਿੰਨਾ ਕੁ ਦੇਖਿਆ ਸੀ? ਕਾਰਟੂਨ ਦੇਖੇ ਸੀ?
ਇਹ ਮਤਲਬ ਸ਼ਾਰਟਸ
ਹਾਂ,
ਦੇਖਦੀ ਨਹੀਂ, ਦੇਖਦੀ ਨਹੀਂ,
ਵਗੈਰਾ ਦੇਖ।
ਦੇਖਦੀ ਨਹੀਂ ਹਨਾ।
ਦੇਖਦੀ ਹੁੰਦੀ ਆ ਫੋਨ।
ਫੋਨ ਦੇਖਦੀ ਹੁੰਦੀ ਆ? ਹੋਰ ਕੀ।
ਗੱਪ ਮਾਰਦੀ ਕਿੱਡੇ।
ਦੇਖਦੀ ਨਹੀਂ। ਮੈਨੂੰ ਕਹਿ ਕੇ ਹਟੀ ਆ, ਕਹਿੰਦੀ ਦੇਖਦੀ ਨਹੀਂ।
ਨਾਲੇ ਕਹਿੰਦੀ ਨਾਲੇ ਕਹਿੰਦੀ ਕਹਿੰਦੀ ਮੈਂ ਵਲੌਗ ਦੇਖਦੀ ਹੁੰਦੀ ਤੁਹਾਡੇ।
ਦੇਖਦੀ ਆ।
ਹਾਂ, ਵਲੌਗ ਤਾਂ ਦੇਖਦੀ ਆ ਹਨਾ।
ਆ ਫਿਰ ਹੁਣ ਹੁਣ ਤਾਂ ਨਹੀਂ ਦੇਖਦੀ।
ਰਾਤ ਕਾਹਦੀ ਪਾਈ ਤੇ ਵੀਡੀਓ ਮਾਮੂ ਨੇ ਰਾਤ ਕਾਹਦੀ ਪਾਈ ਸੀ, ਦੇਖਿਆ ਸੀ?
ਹਾਂ, ਇਹ ਹਮਕੋ ਤੁਮਕੋ ਦੇਖਦੀ ਹੈਗੀ।
ਤਾਂ ਹੀ ਤਾਂ ਹਿੰਦੀ ਬੋਲਦੀ।
ਕਹਿੰਦੀ ਮੈਨੂੰ ਕਹਿੰਦੀ ਕੌਣ ਸੀ ਸਬਜ਼ੀ ਹੈ, ਕਹਿੰਦੀ ਅੱਜ ਰੋਟੀ ਖਾ ਦਿੰਦੀ ਜਾਂਦਾ।
ਇੱਕ ਕਹਿੰਦੀ ਤੇ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਨਾ ਪੁੱਤ,
ਕਿਵੇਂ ਕਹਿੰਦੇ ਨੇ ਮਾਨਸਾ ਬੋਲੀ?
ਜੈ
ਵਾਹਿਗੁਰੂ ਵਾਲੇ ਆ।
ਵਾਹਿਗੁਰੂ ਵਾਲਿਆ। ਹਾਂ, ਰਾਤ ਫਿਰ ਤੁਸੀਂ ਪੂਰਾ ਗਿੱਧਾ ਪਾਇਆ?
ਆਪਣੇ ਘਰ ਬਾਬਾ ਆਈ ਹੋਇਆ ਬਾਬਾ।
ਮਾਂ ਕੜਾਵੀਰ ਕਿੱਥੇ ਹੈਗੀ?
ਹਾਂ, ਬੋਲੀਆਂ ਪੂਰੀਆਂ ਪਾਈਆਂ ਹੈ।
ਇਹ ਤਾਂ ਗਈ ਹੋਈ ਹੈ ਇੱਧਰ ਕਿਸੇ ਨਾਲ।
ਮੈਨੂੰ ਤਾਂ ਯਾਦ ਹੀ ਮਸੋ ਆ ਰਹੀਆਂ ਸੀਗੀਆਂ, ਉਹ ਪਾਈ ਜਾਂਦੇ।
ਕਿਹਦੇ ਨਾਲ ਆ ਗਈ?
ਇੱਥੇ ਪਤਾ ਨਹੀਂ ਕੌਣ ਨਾਲ ਲਈ ਫਿਰੇ ਇਹਨੂੰ।
ਉਹ ਜਿਵੇਂ ਪੁਰਾਣੇ ਬੁੜੇ ਨਹੀਂ ਕਰਦੇ ਹੁੰਦੇ ਸੀ ਫੂਕਾਂ ਹੀ ਮਾਰਦੇ ਫੂਫੂ ਜੀ ਕਰਕੇ, ਉਹ ਵਾਲਾ ਕੰਮ ਵੀ ਅਸੀਂ ਨੇ ਕੀਤਾ ਸੀਗਾ।
ਹਾਂ, ਅੱਛਾ।
ਗਈ ਹੋਈ ਆ।
ਉਹਨੇ ਤਾਂ ਕਾਹਲ ਮਚਾਈ ਗਏ ਛੇਤੀ ਆ ਜਾ। ਲੋ ਜੀ, ਇੱਧਰ ਬਾਬੇ ਪ੍ਰਗਾਸ ਨੇ ਬਾਬਾ ਪਾਠ ਕਰ।
ਲੋ ਬਈ, ਨੇੜੇ ਵਾਲੇ ਸਾਰੇ ਹੀ ਜਾਂਦੇ ਹੋ। ਹਾਂ, ਅਸੀਂ ਵੀ ਜਾਂਦੇ ਆ, ਤੁਸੀਂ ਵੀ ਜਾਂਦੇ ਹੋਗੇ। ਲੋ ਘਰ ਦੀਆਂ ਕੁੜੀਆਂ ਰਹਿ ਗਈਆਂ, ਕਰੋ ਭਾਈ ਕੰਮ ਤੁਸੀਂ। ਲੋ ਭੈਣ ਮਟਰ ਕੱਢਦੀ ਆ। ਭੂਆ ਜੀ ਤਾਂ ਰਹਿਣਗੇ। ਭੂਆ ਜੀ ਤੁਸੀਂ ਤਾਂ, ਲੋ ਜੀ ਭੂਆ ਜੀ ਵੀ ਰਹਿਣਗੇ। ਅਸੀਂ ਵੀ ਧਾਰਾਂ ਚੋ ਕੇ ਦੁੱਧ ਨਹੀਂ ਲਿਆਉਣਾ ਫਿਰ ਹੱਥ ਨੇ। ਹੋਰ ਲੋ ਤੁਸੀਂ ਕਰੋ ਕੰਮ ਭਾਈ, ਅਸੀਂ ਧਾਰਾਂ ਚੋ ਕੇ ਆਵਾਂਗੇ ਫਿਰ ਮੱਝਾਂ ਸਾਂਭ ਕੇ, ਹਨਾ। ਤੁਸੀਂ ਕੱਢੋ ਮਟਰ, ਸਾਡੇ ਆਉਂਦੇ ਨੂੰ ਸਬਜ਼ੀ ਸੁਬਜੀ ਬਣਾਓ।
ਭੂਆ ਜੀ, ਤੁਸੀਂ ਸਾਡੇ ਕੱਢੀ ਨੇ ਖਾਈ ਜਾਂਦੀ ਆ।
ਲੈ ਲੋਟ ਹੋ ਜਾ। ਲੈ ਸਾਡੀ ਭੂਆ ਪਈ ਆ ਵੀਰੇ ਦੀ। ਲੈ
ਗਾਂ ਫਿਰ ਤੇਰੀ ਫੋਟੋ ਜਾਂਦੀ ਆ ਮੇਰੇ ਰਿਸ਼ਤੇਦਾਰੀਆਂ 'ਚ।
ਹਾਂ, ਹੋਰ ਠੀਕ ਆ। ਕੈਨੀ ਲਿਆ ਦੇ ਬਾਦੀ ਦੁੱਧ ਵਾਲੀ। ਲੋ ਜੀ ਆ ਭੂਆ ਜੀ ਆ ਸਾਡੇ, ਕਹਿੰਦੀ ਮੈਨੂੰ ਚੁੰਨੀ ਲੋਟ ਕਰ ਲੈਣ ਦੋ।
ਹਾਏ ਹਾਏ।
ਲੋ ਮੈਂ ਕਰਦਾ ਨਹੀਂ।
ਚਲੋ ਬਸ ਠੀਕ ਹੈ ਭਾਈ।
ਠੀਕ ਆ ਜੀ।
ਆਹੋ ਬੋਲਦੀਆਂ।
ਇੱਧਰ ਦਿਖਾ ਦੇਣਾ ਤੁਹਾਨੂੰ, ਉੱਧਰ ਬਾਹਰ ਹੈਗਾ। ਅ ਭਾਂਡਿਆਂ ਦੀ ਜਗ੍ਹਾ ਬਾਹਰ ਹੈ, ਖੁੱਲਾ ਜਗ੍ਹਾ 'ਚ ਠੀਕ ਰਹਿੰਦਾ ਇਸ ਤਰ੍ਹਾਂ। ਭਾਂਡਿਆਂ ਦੀ ਸੇਵਾ ਇੱਧਰ ਬਾਹਰ ਹੋ ਰਹੀ ਹੈ। ਹੱਥ ਨੇ ਗਾਜਰਾਂ ਮਟਰ ਹਲਵਾਈ ਆ ਜੂ ਅੱਠ ਨੂੰ ਤਾਂ।
ਆ ਚਾਬੀ ਨਾਲ ਰੱਸਾ ਰੁੱਸਾ ਮੰਨ ਲੈ, ਡਿੱਗ ਪਊ।
ਰੱਸਾ ਬੰਨ ਲੈ, ਰੱਸਾ ਬੰਨੋ ਭਾਈ ਚਾਬੀ ਨਾਲ।
ਦੇਖੀ ਭਾਈ, ਬਣੀ ਤਾਂ ਨਹੀਂ ਜਾ।
ਬੂਟ ਮੇਰੇ ਚੰਗਾ ਵਣੀ। ਠੀਕ ਆ। ਕੈਨੀ ਰਸੋਈ ਚ ਮੈਕੂ ਨੂੰ ਕਿਹਾ ਸੀ ਢੋਲੀ ਸਾਡੇ। ਮੈਂ ਬੂਟ ਪਾ ਲਾਂ।
ਆਪਾਂ ਹੀ ਚੱਲਣੀ ਆ, ਚੱਲ ਆਜੋ ਚੱਲੀਏ।
ਚਲੋ ਟੈਂਟਾਂ ਵਾਲੇ ਭਾਈ ਆਪਦਾ ਕੰਮ ਕਰਦੇ ਨੇ। ਹਾਂ
ਆ ਜਾਓਗੇ ਤੁਸੀਂ ਤਾਂ ਆਪਣੇ? ਆ ਜਿਓ।
ਹਾਂ ਹਾਂ, ਆਵਾਂਗੇ ਆਵਾਂਗੇ।
ਹਾਂ ਹਾਂ, ਚੰਗਾ।
ਲਓ ਜੀ, ਇਸ ਤਰ੍ਹਾਂ ਸਜਾਵਟ ਇੱਧਰ ਕਰ ਦਿੱਤੀ ਆ। ਇਸ ਤਰ੍ਹਾਂ ਲੱਗ ਰਹੇ ਨੇ ਟੈਂਟ। ਜਾਣਾ ਪ੍ਰਭਲੀਨ? ਹੈਂ, ਜਾਣਾ?
ਹਾਂਜੀ।
ਜਾਣਾ ਗੱਲ ਕਰ। ਰੋਡ ਤੇ ਘਰ ਆ, ਜਮਾ ਰੋਡ ਤੇ ਆ ਘਰ। ਭੰਨ ਆਹ ਦੁਕਾਨ ਆ ਇਹਨਾਂ ਦੀ ਸਪਰੇਹਾਂ ਦੀ। ਲਓ ਜੀ, ਅਸੀਂ ਆਏ ਸੀ ਕੋਟ ਦੁੰਨੇ ਤੋਂ ਤੇ ਬੀਬੀ ਕੱਢਦੀ ਆ ਖੋਆ।
ਵਧੀਆ ਬਣ ਗਿਆ ਭਾਈ ਤਾਂ।
ਹਾਂ ਹਾਂ, ਗਾਜਰ ਪਾਕ ਬਣਾਉਂਦੀ ਆ ਤੇ ਉਧਰ ਕੜਾਹੀ 'ਚ ਦੁੱਧ ਰੀਝਦਾ
ਚੁੱਲ੍ਹੇ ਤੇ ਤਾਂ ਰੱਖਿਆ ਭਾਈ ਖੋਆ, ਜੇ ਮੈਨੂੰ ਐ ਪਤਾ ਹੁੰਦਾ ਮੇਰੀ ਕੁੜੀ ਜਮਾਈ ਆਉਣਗੇ, ਫਿਰ ਮੈਂ ਕੱਲ ਨੂੰ ਕੱਢ ਲੈਂਦੀ।
ਨਾ। ਫਿਰ ਕੀ ਹੋ ਗਿਆ? ਕੋਈ ਨਾ, ਹਾਂ ਕੋਈ ਨਾ।
ਕਹਿੰਦੇ ਗੱਲਾਂ ਬਾਤਾਂ ਮਾਰਦੇ ਮਾਰਦੇ ਗੱਲਾਂ ਬਾਤਾਂ, ਕੱਲ ਨੂੰ ਖੜਿਓ ਫੇਰ।
ਕੱਲ ਨੂੰ ਖਾ ਜਿਓ ਭਾਈ।
ਲੇਟ ਫਸ ਜਾਂਗੇ ਹੁਣ ਤਾਂ ਤਿੰਨ ਚਾਰ ਦਿਨ ਲੰਘਾ ਨਹੀਂ ਸੀ।
ਹੁਣ ਤਾਂ ਤਿੰਨ ਚਾਰ ਦਿਨ ਅਸੀਂ ਐਂ ਗੇੜ ਲਾਵਾਂਗੇ, ਘਰੇ ਆ ਗਏ, ਘਰੇ ਵਗ ਗਏ, ਘਰੇ ਆ ਗਏ।
ਅੱਜ ਤਿਆਰ ਕਰਦੇ ਆਂ, ਕੱਲ ਨੂੰ ਖਾਣ ਵਾਸਤੇ ਤਿਆਰ ਹੋ ਜਾਓ ਤੁਹਾਡੇ।
ਹਾਂ, ਕੱਲ ਨੂੰ ਫਿਰ ਤੁਹਾਨੂੰ ਖਵਾਵਾਂਗੇ ਤਾਜ਼ਾ ਤਾਜ਼ਾ।
ਹਾਂ, ਆ ਨੀਤੂ ਨੇ ਖਵਾਤਾ ਇਹ ਸੰਧਾਰਾ ਆਇਆ ਹੋਈ ਮੰਮੀ ਨਾਲ ਮਾਸੀਆਂ ਨੇ ਜੀ ਉਹਦੇ ਸੀਨੀ ਵਾਲ ਤੋਂ ਤਾਂ ਵਿਚਾਰੀ ਦਾ ਤੇ ਹਨਾ ਬੇਬੇ ਮੁੱਕੀ ਕਰਕੇ ਅਹ ਮਨਾਈ ਨੀ ਲੋਹੜੀ ਤੇ ਉਰੇ ਆਮਨ ਦੀਆਂ ਦੋ ਮਾਸੀਆਂ ਨੇ, ਉਹ ਫਿਰ ਸੰਧਾਰਾ ਦੇ ਜਾਂਦੀਆਂ ਨੇ।
ਹਾਂ, ਪੱਪੀ ਮਾਸੀ ਲੈ ਕੇ ਗਈ। ਰੱਖ ਦੇ।
ਇਹ ਤਾਂ ਸੰਧਾਰੇ ਵਾਧੂ ਆਉਂਦੇ ਨੇ ਆਮਨ ਦੇ ਹੈ।
ਵਾਧੂ ਰੂੜੇ ਵਾਲੇ ਆਉਣਗੇ ਨੇ, ਰੂੜੇ ਵਾਲੇ ਆਉਣਗੇ।
ਨਾਨਕੇ ਨੇੜੇ ਨੇ, ਆਪਦੀਆਂ ਧੀਆਂ ਨੂੰ ਜਦੋਂ ਸੰਧਾਰਾ ਦੇਣ ਆਉਂਦੇ ਨੇ ਉਦੋਂ ਸੰਧਾਰਾ ਦੇ ਜਾਂਦੇ ਨੇ। ਇਹ ਤਾਂ ਕਿਸੇ ਦਾ ਇੱਕ ਆਉਂਦਾ, ਕਿਸੇ ਦਾ ਦੋ ਨੇ, ਇਹ ਤਿੰਨ ਮਾਮੇ, ਦੋ ਮਾਸੀਆਂ, ਪੰਜ ਸੀਮੇ ਪੇਕੇ, ਸੱਤਵੇਂ ਚਾਚੇ ਕੇ ਆਉਂਦੇ ਨੇ ਆਪਦੀਆਂ ਧੀਆਂ ਨੂੰ ਸੰਧਾਰਾ ਦੇਣ, ਉਹ ਸੱਤ ਅੱਠ ਸੰਧਾਰੇ ਆਉਂਦੇ ਨੇ ਇਹਦੇ ਤਾਂ ਹੈਂ।
ਹਾਂ, ਵਾਧੂ ਆਉਂਦੇ ਨੇ ਸੰਧਾਰੇ। ਇਹ ਜੋਤ ਕਹਿੰਦਾ ਮੈਂ ਗਜਰੇਲਾ ਖਾਣਾ, ਦੋ ਦਿਨਾਂ ਦਾ ਲੱਗਿਆ ਪਿਆ ਕਰਨ।
ਚੱਲ ਵਧੀਆ।
ਬਾਅਦ ਹੀ ਪੈ ਗਿਆ ਤਾਂ।
ਹਾਂ
ਮੈਂ ਕਿਹਾ ਚੱਲ ਬਣਾ ਲੈਂਦਾ ਗਜਰੇਲਾ, ਕਿਹੜਾ ਕੁਛ ਲੈਣ ਜਾਣਾ।
ਹਾਂ, ਨਾ ਸੇਕਿਆ ਜਾਂਦਾਗਾ ਨੂੰ ਗੈਸ ਤੇ ਤਾਂ ਗੈਸ ਨਾਲ ਮੈਨੂੰ ਤਾਂ ਚੁੱਲ੍ਹੇ ਦਾ ਖੋਆ ਵਧੀਆ ਲੱਗਦਾ।
ਮੈਂ ਹੌਲੀ ਹੌਲੀ ਚੁੱਲ੍ਹੇ ਤੇ।
ਚੁੱਲ੍ਹੇ ਦਾ ਵਧੀਆ ਭੈਣੇ, ਹੌਲੀ ਹੌਲੀ।
ਅਸੀਂ ਤਾਂ ਆਪ ਚੁੱਲ੍ਹੇ ਤੇ ਹੀ ਕੱਢਦੇ ਨੇ, ਲੱਕੜਾਂ ਵਾਧੂ ਨੇ, ਜਦੋਂ ਜ਼ਰੂਰੀ ਸਿਲੰਡਰ ਮਚਾਉਣਾ।
ਮੈਂ ਬਦਾਮ ਕੱਟ ਲਾਂ।
ਕੱਟ ਲੈ ਤੂੰ, ਕੱਟ ਲੈ ਬਦਾਮ, ਦਾਖਾਂ ਵੀ ਪਈਆਂ ਨੇ, ਕੱਟ ਲੈ।
ਦਾਖਾਂ ਬਦਾਮ ਕੀਤੀ।
ਫੇਰ ਵਧੀਆ ਰਹਿੰਦਾ।
ਹਾਂ
ਨਾ ਬੀਬੀ ਨੇ ਰੋਟੀ ਲਾ ਲੈਂਦੀ ਹੈਗੀ ਐ, ਭਾਂਡੇ ਭੁੰਡੇ ਮੰਜਾ ਦਿੰਦੀ, ਮੈਂ ਕਹਿ ਦਿੰਦੀ ਨਹੀਂ ਤੂੰ ਕਰਦੇ ਆ।
ਹਾਂ, ਵਧੀਆ ਫਿਰ। ਹਾਂ
ਜਿਹਦਾ ਕੁੱਕਲਾ ਉੱਠਿਆ ਵੇ ਖਾਣ ਦਾ, ਉਹ ਗ- ਡੰਡੀ ਵਾਲੀ ਬਾਟੀ ਚ ਕਿਲੋ ਦੁੱਧ ਪਾ ਕੇ ਤੜਕਣੇ ਚ ਖੋਆ ਵੀ ਕੱਢ ਲੈਂਦੀ ਹੈ।
ਹਾਂ, ਉਹ ਵੀ ਆਪਦੇ ਖਾਣ ਨੂੰ ਤੇ ਬਥੇਰਾ ਕਰ ਲੈਂਦੀਆਂ ਨੇ, ਜੇ ਅਸੀਂ ਕਰਾਂਗੇ ਸਾਨੂੰ ਕਰਕੇ ਦੇ ਫੇਰ ਨਹੀਂ ਕਰਦੀਆਂ।
ਔਰ ਬਿੱਟੂ ਦੀ ਮੰਮੀ ਆਈ ਸੰਧਾਰਾ ਲੈ ਕੇ, ਉਹ ਅਸੀਂ ਇੱਥੇ ਅਸੀਂ ਤਾਂ ਗੱਲਾਂ ਬਾਤਾਂ ਕਰੀ ਆਪਾਂ ਧਰ ਕੇ
ਹਾਂ
ਮਿਲਕ ਕੇਕ ਬਣਾਤਾ।
ਉੱਥੇ ਖੋਆ ਕੱਢ ਕੇ ਵਿੱਚ ਗਾਜਰ ਪਾਕ ਬਣਾ ਕੇ ਉਹਨੂੰ ਖਵਾ ਕੇ ਫੇਰ ਤੋਰ।
ਹੋਰ ਉਹ ਤਾਂ ਕਹਿ ਕਿੰਨੀ ਸਿਆਣੀ ਕੁੜੀ ਹੈਗੀ।
ਕਹਿੰਦੀ ਕਮਾਲ ਆ, ਕਹਿੰਦੀ ਕਮਾਲ ਆ ਨੀਤੂ ਤੇਰਾ ਤਾਂ।
ਹਾਂ,
ਇਹ ਕਰਦੀ ਆ ਨੀਤੂ।
ਹੈ ਨੀ ਤੂੰ ਵਧੀਆ ਭਾਈ ਨੀਤੂ ਤਾਂ।
ਵਧੀਆ ਚੱਲ ਕੰਮਾਂ ਵਾਲੀ ਬਣੂਗੀ, ਭੁੱਖੀ ਤਾਂ ਨਹੀਂ ਮਰੂਗੀ।
ਹਾਂ ਹਾਂ, ਰੱਜ ਕੇ ਤਾਂ ਖਾਊਗੀ ਆਪਦਾ।
ਹੋਰ।
ਹਮ।
ਬੀਬੀ, ਇੱਕ ਫੜ ਲਈ।
ਲੋ ਜੀ, ਆਪਾਂ ਆ ਗਏ ਆਂਗੇ ਅਮਨੀ ਕੋਲੋਂ ਤੇ ਜਿਹੜਾ ਟਾਈਮ ਆ ਹੁਣ ਸਵਾ ਤਿੰਨ ਹੋ ਗਏ ਨੇ ਤੇ ਸਰਦਾਰ ਤਾਂ ਆਉਂਦੀ ਚਾਚੇ ਘਰੇ ਵਾ ਕੇ ਬੇਰ ਲਿਆਏ ਮੈਨੂੰ ਦੇ ਇੱਕ ਦੋ।
ਉਹਦੇ ਕਿੰਨੇ ਪਏ ਨੇ ਉੱਥੇ?
ਕਿੱਥੇ?
ਆਹ ਓਟੇ ਦੇ ਪਏ ਨੇ।
ਚੁੱਕ ਕੇ ਰੱਖੇ ਹੋਣਗੇ, ਹਵਾ ਕਰਕੇ ਡਿੱਗੇ ਨੇ।
ਹੂੰ।
ਚਾਚੇ ਕੇ ਗੋਲ ਬੇਰ ਨੇ, ਸਾਡੇ ਪੇਂਡੂ ਬੇਰ ਨੇ, ਜਿਹੜਾ ਜੀ ਕਰਦਾ ਉਹੀ ਖਾ ਲੈਣੇ ਆ। ਇੰਨੇ ਮੈਂ ਕੀ ਕਰਨੇ ਨੇ ਮੈਂ। ਤੇ ਆਪਾਂ ਕਰਦੇ ਹਾਂ ਜੀ ਵੀਡੀਓ the and. ਤੇ ਹੁਣ ਆਪਾਂ ਨਾ ਮੱਝਾਂ ਨੂੰ ਰਜਾ ਪਜਾ ਕੇ, ਧਾਰਾਂ ਚੋ ਕੇ ਦੁੱਧ ਉੱਥੇ ਲੈ ਜਾਂਗੇ, ਲੰਗਰ 'ਚ ਪੈ ਜਾਊਗਾ। ਤੇ ਆਪਾਂ ਆਥਣੇ ਘੰਟਾ ਫਿਰ ਜਾ ਆਵਾਂਗੇ। ਆਪਾਂ ਹੁਣ ਕੇਰਾ ਬਦਲ ਕੇ ਕੱਪੜੇ, ਨਹੀਂ ਤਾਂ ਕੋਠਾ ਭਰਿਆ ਪਿਆ। ਮੈਂ ਸਵੇਰੇ ਅਮ, ਧੋ ਗਈ ਸੀ ਕੱਪੜੇ, ਕੁਛ ਕੱਲ੍ਹ ਵਾਲੇ ਪਏ ਸੀ, ਸੁੱਕੇ ਨਹੀਂ। ਦੋ ਦਿਨ ਪਰਸੋਂ ਮੀਂਹ ਪਈ ਗਿਆ ਸਾਰਾ ਦਿਨ, ਕੱਲ ਧੁੰਦਾ ਧਾਰੀ ਰਹੀ ਆ, ਕਿਣਮਣ ਕਣੀ ਬੱਦਲਵਾਈ ਰਹੀ ਆ, ਤਾਂ ਨਹੀਂ ਧੁੱਪ ਨਿਕਲੀ। ਤਿੰਨ ਦਿਨਾਂ ਦੇ ਕੱਪੜੇ ਨੇ ਸਾਰੇ ਅਹ ਸੁਕਾ ਸੁੱਕਣੇ ਪਾ ਕੇ ਗਈ ਸੀ ਤੇ ਅੱਜ ਸਵੇਰ ਵਾਲੇ ਧੋ ਗਈ ਸੀਗੀ। ਤੇ ਹੁਣ ਆਪਾਂ ਇੱਕ ਸੂਟ ਮੇਰਾ ਜਿਹੜਾ ਜਾਂਦੀ ਹੋਈ ਲੱਗ ਗਈ ਤੇ ਮਸ਼ੀਨ 'ਚ ਪਿਆ, ਉਹਨੂੰ ਵੀ ਪਾਣੀ ਕੱਢ ਕੇ ਪਾਉਣੀ ਆ, ਕਿਉਂਕਿ ਹਵਾ ਚੱਲਦੀ ਸੁੱਕੂ ਜੋ। ਗੁਰਮਨ ਆਉਣ ਵਾਲੀ ਹੈ ਸਕੂਲੋਂ, ਤੇ ਅੱਜ ਸੁਖਮਨ ਕੱਲ ਵਗ ਗਈ ਸੀ, ਗੁਰਮਨ ਵਗ ਜੂਗੀ ਅੱਜ, ਤੇ ਅਸੀਂ ਆਥਣੇ ਆ ਜਾਂਗੇ। ਤੇ ਘਰੇ ਤੇ ਸਾਨੂੰ ਕੋਈ ਟੈਨਸ਼ਨ ਹੈ ਨਹੀਂ, ਚਾਚਾ ਤੇ ਮਾਸੀ ਹੈਗੇ ਨੇ ਹਨਾ ਘਰ ਦੀ ਰਖਵਾਲੇ, ਤੇ ਇਹਨਾਂ ਦੇ ਘਰ ਦੀ ਰਖਵਾਲੀ ਅਸੀਂ ਕਰ ਲੈਂਦੇ, ਸਾਡੇ ਘਰ ਦੀ ਕਰ ਲੈਂਦੇ ਨੇ, ਐ ਰਲ ਮਿਲ ਕੇ ਚਲੋ ਟਾਈਮ ਲੰਘੀ ਜਾਂਦਾ। ਆਪਾਂ ਜਾਵਾਂਗੇ ਆਥਣੇ, ਕੰਮ ਕਰਦੇ ਆ। ਹੁਣ ਆਪਾਂ ਮਿਲਾਂਗੇ ਕੱਲ ਨੂੰ ਕਿਸੇ ਨਵੇਂ ਬਲੌਗ ਨਾਲ, ਨਵੇਂ ਬਲੌਗ ਨਾਲ ਲੋਹੜੀ ਵਾਲੇ ਨਾਲ ਹੀ। ਤੇ ਸਾਰਿਆਂ ਨੂੰ ਅੱਜ ਹੈਪੀ ਲੋਹੜੀ। ਤੇ ਆਪਾਂ ਅੱਜ ਤਾਂ ਮਤਲਬ ਸਾਡੇ ਕੋਲ ਧੂਈ ਧਾਈ ਵੀ ਨੀ ਲੱਗਣੀ ਹੈਗੀ, ਕਿਉਂਕਿ ਅੱਜ ਲੋਹੜੀ ਕਰਕੇ ਅਸੀਂ ਹਨੇਰੀ ਆਵਾਂਗੇ ਉੱਥੋਂ, ਤੇ ਚਾਹੇ ਟਾਈਮ ਲੱਗਿਆ ਮੈਂ ਪਾਥੀਆਂ ਪੁੱਥੀਆਂ ਕੱਢ ਜੂ, ਦਸ ਮਿੰਟ ਸੇਕ ਲਾਂਗੇ। ਜਵਾਕਾਂ ਤੋਂ ਬਿਨਾਂ ਹਨਾ ਧੂਈ ਤੇ ਵੀ ਸੇਕਣਾ ਜਾਂ ਔਖਾ ਲੱਗਦਾ, ਚਾਹੇ ਮਾਸੀ ਕੋਲੇ ਸੇਕ ਕੇ ਆਵਾਂਗੇ ਦੋ ਮਿੰਟ। ਕੋਈ ਜਵਾਕ ਗਏ ਹੋਏ ਨੇ, ਬੀਬੀ ਗਈ ਹੋਈ ਆ, ਸਾਰਾ ਪਰਿਵਾਰ ਗਿਆ ਹੋਇਆ।
ਨਹੀਂ ਪਤਾ ਰਾਜੀ ਹੈ ਲੋਹੜੀ ਦੇਖੀਏ।
ਹਾਂ, ਨਹੀਂ ਪਤਾ ਆਥਣ ਧੂਈ ਤੇ ਰਾਜੀ ਬਈ। ਹੁਣ ਆਉਂਦੇ ਹੋਏ ਖੜ ਗਏ ਸੀ, ਚਲੋ ਹਨਾ ਮੋਹ ਪਿਆਰ ਦਾ ਮਾਰਾ ਕਿਰੋਂ ਪੇਕੀ ਜਾਂਦੇ ਆਪਾਂ, ਬਾਹਰ ਮੂਰ ਦੀ ਲੰਘਣਾ ਔਖਾ ਹੋ ਜਾਂਦਾ। ਤੇ ਤਰਸੇਮ ਤਾਂ ਗਾਲਾਂ ਦੇਊ, ਕਹਿੰਦਾ ਮੈਨੂੰ ਕੋਈ ਸਾਥ ਦੇਣ ਲਾਓ, ਚਲ ਫੇਰ ਕਿਤੇ ਲਾ ਆਵਾਂਗੇ ਸਾਰਾ ਦਿਨ। ਤੇ ਬਾਹਰ ਮੂਰ ਦੀ ਲੰਘਣਾ ਔਖਾ ਹੋ ਜਾਂਦਾ, ਕਹਿੰਦਾ ਤੁਸੀਂ ਤਾਂ ਬੁੱਤੀ ਜੀ ਕੱਟੇ ਆਉਣੇ ਦਸ ਮਿੰਟਾਂ 'ਚ। ਸੱਚ ਸਹੀ ਗੱਲ ਉਹਦੀ ਹੈ, ਦਿਨ ਤਾਂ ਅਸੀਂ ਕਦੇ ਪੂਰਾ ਲਾਇਆ ਵੀ ਨਹੀਂ ਵਿਚਾਰੇ ਕੋਲੇ, ਆਉਂਦੇ ਜਾਂਦੀ ਖੜਦੇ ਆ। ਚਲੋ ਜੀ, ਆਪਾਂ ਚੈਨ ਜੇਕਰ ਚੈਨਲ ਤੇ ਪਹਿਲੀ ਵਾਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰੋ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।